ਪਹਿਲਗਾਮ ਦਹਿਸ਼ਤਗਰਦੀ ਹਮਲੇ ਵਿੱਚ ਮਾਰੇ ਗਏ ਲੋਕਾਂ ਦੀ ਯਾਦ ਵਿੱਚ ਬਾਲਾ ਜੀ ਸੇਵਾ ਸੰਘ ਵੱਲੋਂ ਸ਼ਹਿਰ ਫਿਲੌਰ ਵਿੱਚ ਕੀਤਾ ਕੈਂਡਲ ਮਾਰਚ। ਫਿਲੌਰ ਬੀਤੀ ਰਾਤ ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਬੇਸਰਨ ਮੈਦਾਨ (ਮਿੰਨੀ ਸਵਿਟਜ਼ਰਲੈਂਡ) ਵਿੱਚ ਦਹਿਸ਼ਤਗਰਦਾਂ ਵੱਲੋਂ ਗੋਲੀਆਂ ਚਲਾ ਕੇ ਅਠਾਈ ਸੈਲਾਨੀਆਂ ਦੀ ਹੱਤਿਆ ਕਰ ਦਿੱਤੀ ਸੀ। ਉਹਨਾਂ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਹਿੱਤ ਬਾਲਾ ਜੀ ਸੇਵਾ ਸੰਘ ਫਿਲੌਰ ਵੱਲੋਂ ਸ਼ਹਿਰ ਫਿਲੌਰ ਵਿੱਚ ਕੈਂਡਲ ਮਾਰਚ ਕੀਤਾ ਗਿਆ। ਇਸ ਮੌਕੇ ਬਾਲਾ ਜੀ ਸੇਵਾ ਸੰਘ ਫਿਲੌਰ ਦੇ ਪ੍ਰਧਾਨ ਰਿੰਕਾ ਪਾਸੀ ਅਤੇ ਸਰਬੱਤ ਦਾ ਭਲਾ ਐਨ ਜੀ ਓ ਤੋਂ ਜਤਿਨ ਮੇਹਤਾ ਨੇ ਆਪਣੇ ਸੰਬੋਧਨ ਵਿੱਚ ਇਸ ਅੱਤ ਘਿਨਾਉਣੇ ਹਮਲੇ ਦੀ ਸਖਤ ਸ਼ਬਦਾਂ ਵਿੱਚ ਨਿੰਦਾ ਕੀਤੀ ਹੈ ਤੇ ਮੰਗ ਕੀਤੀ ਕਿ ਹਮਲੇ ਦੀ ਉੱਚ ਪੱਧਰੀ ਜਾਂਚ ਕੀਤੀ ਜਾਵੇ ਅਤੇ ਨਿਰਦੋਸ਼ ਲੋਕਾਂ ਦੇ ਕਾਤਲਾਂ ਨੂੰ ਫੜ ਕੇ ਫਾਹੇ ਲਗਾਇਆ ਜਾਵੇ ਅਤੇ ਸਾਜ਼ਿਸ਼ ਕਰਨ ਵਾਲਿਆਂ ਨੂੰ ਜੱਗ ਜ਼ਾਹਿਰ ਕੀਤਾ ਜਾਵੇ। ਉਹਨਾਂ ਕਿਹਾ ਕਿ ਇਹ ਕਿਸੇ ਇੱਕ ਧਰਮ ਜਾਂ ਫਿਰਕੇ ਉੱਪਰ ਹਮਲਾ ਨਹੀਂ ਹੈ ਸਗੋਂ ਦੇਸ਼ ਦੀ ਏਕਤਾ ਅਖੰਡਤਾ ਉੱਪਰ ਹਮਲਾ ਹੈ। ਬੁਲਾਰੀਆ ਨੇ ਕਿਹਾ ਕਿ ਸਾਨੂੰ ਆਪਸੀ ਭਾਈਚਾਰਕ ਸਾਂਝਾ ਤੇ ਸਦਭਾਵਨਾ ਬਣਾਈ ਰੱਖਣ ਲਈ ਉਪਰਾਲੇ ਕਰਨੇ ਚਾਹੀਦੇ ਹਨ। ਉਹਨਾਂ ਕਿਹਾ ਕਿ ਕੁਝ ਦੇਸ਼ ਨੂੰ ਤੋੜਨ ਵਾਲੀਆਂ ਤਾਕਤਾਂ ਇਹਨੂੰ ਹਿੰਦੂ ਧਰਮ ਤੇ ਹਮਲਾ ਗਰਦਾਨ ਕੇ ਦੇਸ਼ ਵਿੱਚ ਫਿਰਕੂ ਜ਼ਹਿਰ ਫੈਲਾਉਣਾ ਚਾਹੁੰਦੀਆਂ ਹਨ ਤੇ ਲੋਕਾਂ ਨੂੰ ਸਾਵਧਾਨ ਰਹਿਣਾ ਚਾਹੀਦਾ ਹੈ ਅਤੇ ਵੰਡ ਪਾਊ ਤਾਕਤਾਂ ਦਾ ਇਕਮੁੱਠ ਹੋ ਕੇ ਟਾਕਰਾ ਕਰਨਾ ਚਾਹੀਦਾ ਹੈ। ਇਸ ਮੌਕੇ ਬਾਲਾ ਜੀ ਸੇਵਾ ਸੰਘ ਦੇ ਪ੍ਰਧਾਨ ਰਿੰਕਾ ਪਾਸੀ, ਡਾਕਟਰ ਦੁਰਗੇਸ਼ ਭਾਰਦਵਾਜ, ਸੰਜੀਵ ਸਹਿਗਲ, ਸਨਮ ਭੱਲਾ, ਸਟੇਫੀ ਭੰਡਾਰੀ, ਰਿੰਕੂ ਸ਼ਰਮਾ, ਅਸ਼ੋਕ ਮਲਹੋਤਰਾ, ਪੰਕਜ ਸ਼ਰਮਾ, ਰਜੀਵ ਕੌਸ਼ਕ, ਡਾਕਟਰ ਆਸ਼ੂ, ਆਸ਼ੂ ਕਪੂਰ, ਬੰਟੀ ਸਚਦੇਵਾ, ਐਮਸੀ ਰਜੇਸ਼ ਕੁਮਾਰ ਰੌਕਸੀ, ਵਰਜਿਨ ਲਖਨਪਾਲ, ਨਿੱਕੂ ਸ਼ਰਮਾ, ਰੋਹਿਤ ਗੁਪਤਾ, ਭਾਸਕਰ ਲੋਮਸ਼, ਵਿਪਨ ਚੌਧਰੀ, ਮੁਕੇਸ਼ ਗਾਬਾ, ਸਰਬੱਤ ਦਾ ਭਲਾ ਐਨਜੀਓ ਤੋਂ ਜਤਿਨ ਮਹਿਤਾ ਦੀ ਸਾਰੀ ਟੀਮ, ਕਰਿਤੀ ਪਾਸੀ, ਐਮਸੀ ਰਜਨੀ ਗਾਬਾ, ਗੀਤਾ ਸਹਿਗਲ, ਅਨੂਨ ਗਾਬਾ, ਨਿਤਿਸ਼ ਸ਼ਰਮਾ, ਆਇਨਾ ਟੀਮ ਤੋਂ ਪ੍ਰਧਾਨ ਸੁਸ਼ਮਾ ਗੋਇਲ ਅਤੇ ਸਮੂਹ ਟੀਮ ਮੈਂਬਰ, ਭਾਰਤੀ ਯੋਗ ਸੰਸਥਾ ਤੋਂ ਮੈਡਮ ਰੀਨਾ ਤਾਂਗੜੀ ਅਤੇ ਸਮੂਹ ਟੀਮ ਮੈਂਬਰ ਮੌਜੂਦ ਸਨ। AP news Punjabi ਲਈ ਫਿਲੌਰ ਤੋਂ ਪ੍ਰਭਪਾਲ ਦੀ ਖਾਸ ਰਿਪੋਰਟ।
ਗਾਬਾ ਜੀ, ਜਿਹੜੇ ਕੱਲ੍ਹ ਇੱਕ ਪਹਿਲਗਾਮ ਵਿੱਚ ਬਹੁਤ ਵੱਡਾ ਦਰਦਨਾਕ ਹਾਦਸਾ ਵਾਪਰ ਗਿਆ ਹੈਗਾ, ਜਿਹਦੇ ਵਿੱਚ ਕੁਝ ਸ਼ਰਾਰਤੀ ਅਨਸਰਾਂ ਨੇ, ਦਹਿਸ਼ਤਗਰਦਾਂ ਨੇ ਆਪਣੇ ਅਠਾਈ ਜਿਹੜੇ ਵਧੀਆ ਆਫੀਸਰ ਸੀ ਉਹਨਾਂ ਨੂੰ ਸ਼ਹੀਦ ਕਰਤਾ ਗੋਲੀਆਂ ਮਾਰ ਕੇ ਨਾ। ਅੱਜ ਆਪਾਂ ਸ਼ਹਿਰ ਵਾਸੀ ਫਿਲੌਰ ਵਿੱਚ ਇਕੱਠੇ ਹੋਏ ਆ, ਕੈਂਡਲ ਮਾਰਚ ਕਰ ਰਹੇ। ਕੀ ਕਹਿਣਾ ਚਾਹੁੰਦੇ ਹੋ, ਇਹ ਕਿਹਨਾਂ ਵੱਲੋਂ ਹਮਲਾ ਕੀਤਾ ਗਿਆ? ਆਪਣੇ ਗ੍ਰਹਿ ਮੰਤਰੀ ਨੂੰ ਜਾਂ ਪੀਐਮ ਮੋਦੀ ਨੂੰ ਕੁਝ ਕਰਨਾ ਚਾਹੀਦਾ?
जय श्री राम। नहीं डरे हैं, नहीं डरेंगे, हम सब हिंदू एक रहेंगे। नहीं डरे हैं, नहीं डरेंगे, हम सब हिंदू एक रहेंगे। जो इन आतंकवादियों ने किया है ना, इसका बदला तो हमारे माननीय प्रधानमंत्री जी लेकर रहेंगे। और ये शहरवासी जो हम रोष दिखा रहे हैं ना, इसका असर भी होगा और उनका भी ऐसा ही इससे ज़्यादा बुरा हाल होगा। ये हमारा ऊपर वाले पर भी विश्वास है और प्राइम मिनिस्टर पर भी। जय श्री राम।
को पता है पहलगाम के बारे में, अपराध साथ साथ घिनौना अपराध है ये। किसी भी निर, निर, निहत्थे हिंदुओं के ऊपर अटैक करना अपराध की श्रेणी में नहीं आता। ये घिनौना अपराध है और हम अपने प्रधानमंत्री जी से एक ही डिमांड करते हैं। क्या मांगते हैं हम? अनदर सर्जिकल स्ट्राइक। हम मांगे एक और सर्जिकल स्ट्राइक, एक और सर्जिकल स्ट्राइक, ताकि उन्हें इस बारे में पता चल सके कि हिंदुओं को हाथ लगाने का मतलब क्या है। आ, हमारे फिलौर शहर में बालाजी सेवा संघ ने ये अप्रिसिएशन का काम किया है कि ये कैंडल मार्च निकाला। हम भारतीय योग संस्थान के सभी दस सदस्य हमेशा बालाजी सेवा संघ के साथ हैं, साथ रहेंगे। हम सब मिलकर इस पूर्ण आहुति में अपना योगदान देंगे। हम हिंदुस्तान के वासी अपने प्रधानमंत्री से एक ही मांगते हैं, क्या? Surgical strike, another surgical strike. Hindustan जिंदाबाद है, जिंदाबाद रहेगा।
ਠੀਕ ਹੈ ਭਾਜੀ, ਜਿਹੜਾ ਕੱਲ ਪਹਿਲਗਾਮ ਵਿੱਚ ਇੱਕ ਦਰਦਨਾਕ ਹਾਦਸਾ ਵਾਪਰ ਗਿਆ, ਦਹਿਸ਼ਤਗਰਦਾਂ ਵੱਲੋਂ ਅਠਾਈ ਬੰਦੇ ਜਿਹੜੇ ਅਫਸਰ ਸੀਗੇ ਸ਼ਹੀਦ ਕਰ ਦਿੱਤੇ ਗਏ ਹੈਗੇ ਆ, ਅ, ਗੋਲੀਆਂ ਚਲਾਈਆਂ ਹੈਗੀਆਂ। ਸਰ, ਐਡਾ ਵੱਡਾ ਸਾਰਾ ਇਹ ਦਰਦਨਾਕ ਹਾਦਸਾ ਵਾਪਰਿਆ, ਤੁਸੀਂ ਅੱਜ ਸਾਰੇ ਸ਼ਹਿਰ ਵਾਸੀ ਇਕੱਠੇ ਹੋਏ ਹੋ, ਕੀ ਕਹਿਣਾ ਚਾਹੁੰਦੇ ਸਰ?
ਬਾਈ ਅਪ੍ਰੈਲ ਸਾਡੇ ਲਈ ਬਹੁਤ ਕਾਲਾ ਦਿਨ ਸੀ, ਜਿੱਦਣ ਮੰਨ ਲਓ ਟੂਰਿਸਟ ਜਿਹੜੇ ਹੈਗੇ ਆ ਉੱਥੇ ਸਤਾਈ ਤੋਂ ਅਠਾਈ ਸ਼ਹੀਦ ਹੋਏ ਆ। ਜਿੰਨੇ ਵੀ ਮੰਨ ਲਓ ਟੂਰਿਸਟ ਸ਼ਹੀਦ ਹੋਏ ਆ, ਉਹਨਾਂ ਦੇ ਵਿੱਚ ਸਾਰਿਆਂ ਨਾਲੋਂ ਵੱਧ ਨਵੇਂ ਵਿਆਹੇ ਜੋੜੇ ਸੀ ਜਿਹੜੇ ਉੱਥੇ ਹਨੀਮੂਨ ਦੇ ਲਈ ਗਏ ਸੀ। ਜੋ ਉਹਨਾਂ ਨੇ ਮੰਨ ਲਓ ਕੀਤਾ, ਉਹ ਬਹੁਤ ਗਲਤ ਕੀਤਾ ਆ। ਉਹਨਾਂ ਨੂੰ ਜਾਤ ਪੁੱਛ ਕੇ ਮੰਨ ਲਓ ਕਿ ਜਦੋਂ ਕੋਈ ਕਹਿੰਦਾ ਸੀ ਕਿ ਮੈਂ ਹਿੰਦੂ ਆ ਤੇ ਉਹਨੂੰ ਮੰਨ ਲਓ ਗੋਲੀ ਮਾਰ ਦਿੱਤੀ ਜਾਂਦੀ ਸੀ, ਤੇ ਹਿੰਦੂਆਂ ਦੇ ਕੱਪੜੇ ਲਹਾ ਕੇ ਕਿ ਉਹਨਾਂ ਨੂੰ ਚੈੱਕ ਕਰਕੇ ਕਿ ਹਿੰਦੂ ਆ ਜਾਂ ਮੁਸਲਮਾਨ ਆ, ਉਹਨੂੰ ਚੈੱਕ ਕਰਕੇ ਇਹ ਮੰਨ ਲਓ ਗੋਲੀ ਮਾਰੀ ਜਾਂਦੀ ਸੀ। ਤੇ ਇੱਕ ਪਰਿਵਾਰ ਅਜਿਹਾ ਸੀ, ਜਦੋਂ ਲੜਕੀ ਨੇ ਕਿਹਾ ਕਿ ਮੈਨੂੰ ਵੀ ਗੋਲੀ ਮਾਰ ਦਿਓ, ਤੇ ਉਹਨਾਂ ਨੇ ਕਿਹਾ ਕਿ ਜਾ ਕੇ ਮੋਦੀ ਨੂੰ ਕਹਿ ਦੇਈਂ ਕਿ ਮੇਰਾ ਸੁਨੇਹਾ ਲਾ ਦੇਈਂ। ਅਸੀਂ ਵੀ ਮੋਦੀ ਜੀ ਨੂੰ, ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੂੰ ਕਹਿੰਦੇ ਆ ਕਿ ਜੇ ਉਹਨਾਂ ਨੇ ਸਾਡੇ ਸਤਾਈ ਤੋਂ ਅਠਾਈ ਬੰਦੇ ਮਾਰੇ ਆ, ਸ਼ਹੀਦ ਕੀਤੇ ਆ, ਤੇ ਉਹਨਾਂ ਦੇ ਵੀ ਅਸੀਂ ਜਿੰਨੀ ਦੇਰ ਤੱਕ ਸੱਤ ਸੌ ਤੋਂ ਅੱਠ ਸੌ ਅੱਤਵਾਦੀ ਨਹੀਂ ਮਾਰਦੇ, ਅਸੀਂ ਵੀ ਚੁੱਪ ਰਹਿਣ ਵਾਲੇ ਨਹੀਂ ਹੈਗੇ ਆ ਜੀ।
ਠੀਕ ਆ, ਅੱਜ ਤੁਸੀਂ ਕੈਂਡਲ ਮਾਰਚ ਕੱਢ ਰਹੇ ਹੋ, ਉਹਨਾਂ ਜਿਹੜੇ ਸ਼ਹੀਦ ਆ ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰ ਰਹੇ ਹੋ, ਬਾਕੀ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਬਾਈ?
ਅਸੀਂ ਕਹਿੰਦੇ ਆ ਕਿ ਆਪਾਂ ਇੱਥੇ ਬੈਠੇ ਇਹੀ ਕਰ ਸਕਦੇ ਹਾਂ ਕਿ ਆਪਾਂ ਇਹਨਾਂ ਵੱਧ ਤੋਂ ਵੱਧ ਇਹਦਾ ਰੋਸ ਜਤਾਈਏ ਕਿ ਉੱਪਰ ਤੱਕ, ਸੈਂਟਰ ਤੱਕ ਇਹ ਪਤਾ ਲੱਗੇ ਕਿ ਲੋਕਾਂ ਦੇ ਵਿੱਚ ਇਹਦਾ ਰੋਸ ਆ ਜੀ।
ਠੀਕ ਆ, ਜੇ ਆਪਾਂ ਇੱਕ ਰਵਾਂਗੇ ਤਾਂ ਸੇਫ ਰਵਾਂਗੇ।
ਹਾਂਜੀ, ਇਹ ਇੱਕ ਰਵਾਂਗੇ, ਸੇਫ ਰਵਾਂਗੇ। ਪਾਕਿਸਤਾਨ ਮੁਰਦਾਬਾਦ, ਅੱਤਵਾਦ ਮੁਰਦਾਬਾਦ।
ਪਾਕਿਸਤਾਨ ਮੁਰਦਾਬਾਦ। ਬੰਟੀ ਭਾਈ, ਜਿਹੜਾ ਕੱਲ ਬਾਈ ਅਪ੍ਰੈਲ ਨੂੰ ਪਹਿਲਗਾਮ ਵਿੱਚ ਇੱਕ ਬਹੁਤ ਦਰਦਨਾਕ ਹਾਦਸਾ ਹੋਇਆ, ਉਹ ਵੀ ਸੋਚੀ ਸਮਝੀ ਸਮਝ ਅ, ਰਹੀ ਹੈਗੀ ਆ ਲੋਕਾਂ ਦੀ, ਦਹਿਸ਼ਤਗਰਦਾਂ ਦੀ। ਉਹਨਾਂ ਨੇ ਅਠਾਈ ਇੱਕ ਆਲਾ ਉੱਚ ਅਧਿਕਾਰੀ ਜਿਹੜੇ ਹੈਗੇ ਆ ਗੋਲੀਆਂ ਨਾਲ ਅ, ਸ਼ਹੀਦ ਕੀਤੇ ਹੈਗੇ ਆ। ਇਹ ਜਿਹੜੀ ਸ਼ਰਾਰਤ ਹੈਗੀ ਆ, ਹੋ ਸਕਦਾ ਗੁਆਂਢੀ ਦੇਸ਼ ਦੀ ਹੋ ਸਕਦੀ ਹੈ, ਏਜੰਸੀਆਂ ਨੂੰ ਇਸ ਚੀਜ਼ ਦਾ ਪਤਾ ਹੋਣਾ ਚਾਹੀਦਾ ਨਾ। ਤੁਸੀਂ ਅੱਜ ਕੈਂਡਲ ਮਾਰਚ ਕੱਢੀ ਹੈ, ਕੀ ਕਹਿਣਾ ਚਾਹੁੰਦੇ ਹੋ ਪੂਰੇ ਦੇਸ਼ ਵਾਸੀਆਂ ਨੂੰ ਔਰ ਦੇਸ਼ ਦੇ ਪੀਐਮ ਨੂੰ ਔਰ ਗ੍ਰਹਿ ਮੰਤਰੀ ਨੂੰ?
ਬੇਨਤੀ ਇਹ ਹੈ ਜੀ ਗ੍ਰਹਿ ਮੰਤਰੀ ਸਾਹਿਬ ਨੂੰ, ਸ਼੍ਰੀ ਮੋਦੀ ਜੀ ਨੂੰ, ਕਿ ਇਹ ਜਿਹੜਾ ਦਰਦਨਾਕ ਹਾਦਸਾ ਹੋਇਆ ਬਹੁਤ ਹੀ ਦੁਖਦਾਈ ਆ। ਨਿਹੱਥੇ ਕਿਸੇ ਵੀ ਜਾਤ ਬਰਾਦਰੀ ਦਾ ਪੁੱਛ ਕੇ ਮਾਰ ਦੇਣਾ ਇਹ ਇਨਸਾਨੀਅਤ ਦਾ ਕੰਮ ਨਹੀਂ ਹੋ ਸਕਦਾ। ਕੋਈ ਵੀ ਧਰਮ ਇਸ ਚੀਜ਼ ਦੀ ਇਜਾਜ਼ਤ ਨਹੀਂ ਦਿੰਦਾ ਕਿ ਨਿਹੱਥੇ ਲੋਕਾਂ ਨੂੰ ਮਾਰ ਦਿਓ, ਉਹਨਾਂ ਦੇ ਕੱਪੜੇ ਲੁਹਾ ਲਓ, ਉਹਨਾਂ ਦੀ ਜਾਤ ਬਰਾਦਰੀ ਪੁੱਛੋ। ਜੋ ਵੀ ਹੋਇਆ ਬਹੁਤ ਮਾੜਾ। ਅਸੀਂ ਫਿਲੌਰ ਵਾਸੀ ਹਿੰਦੂ, ਸਿੱਖ, ਸਾਰੇ ਮੁਸਲਮ ਧਰਮ ਰਲ ਕੇ ਇਸ ਚੀਜ਼ ਦੀ ਨਿਖੇਧੀ ਕਰਦੇ ਹਾਂ। ਅਸੀਂ ਕੈਂਡਲ ਮਾਰਚ ਇਸ ਲਈ ਕੱਢਿਆ ਕਿ ਉਸ ਸ਼ਹੀਦਾਂ ਨੂੰ ਜਿਹੜਾ ਸ਼ਰਧਾ ਦੇ ਫੁੱਲ ਭੇਂਟ ਕੀਤੇ ਜਾਣ ਤੇ ਨਰਿੰਦਰ ਮੋਦੀ ਜੀ ਨੂੰ, ਗ੍ਰਹਿ ਮੰਤਰੀ ਜੀ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਇੱਟ ਦਾ ਜਵਾਬ ਜਿਹੜਾ ਉਹ ਪੱਥਰ ਨਾਲ ਦਿੱਤਾ ਜਾਵੇ। ਅਸੀਂ ਪ੍ਰਭੂ ਦੇ ਪੈਰਾਂ 'ਚ ਵੀ ਇਹੀ ਬੇਨਤੀ ਕਰਦੇ ਹਾਂ, ਜਿਹੜੇ ਸਾਡੇ ਹਿੰਦੂ ਵੀਰ ਸ਼ਹੀਦ ਹੋਏ ਆ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ। ਅੱਗੋਂ ਪਰਿਵਾਰਾਂ ਨੂੰ ਭਾਣਾ ਬਹੁਤ ਵੱਡਾ ਹੈ, ਦੁਖਦਾਈ ਆ, ਉੱਦਾਂ ਤਾਂ ਭਾਣਾ ਮੰਨਣਾ ਬਹੁਤ ਔਖਾ, ਪਰ ਹੋਰ ਸਾਡੇ ਕੋਲ ਹੋਰ ਇਹਦਾ ਹੱਲ ਕੋਈ ਨਹੀਂ। ਸਾਨੂੰ ਇਸ ਗੱਲ ਦਾ ਬਹੁਤ ਦੁੱਖ ਹੈ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।